ਇਹ ਨੂੰ ਹੀ ਟੰਗ ਨਾਮ ਦੇ ਕਰ ਰਹੇ ਸਾਨੂੰ ਪਰਿਵਾਰ ਦੇ ਹਵਾਲੇ ਕੀਤਾ ਜਿਹੜੇ ਹੋਰ ਵੀ ਕੀ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ ਉਹਨਾਂ ਨੌਜਵਾਨਾਂ ਨੇ ਕੀ ਕਹਿਣਾ ਚਾਹੁੰਦਾ ਦੇਖੋ ਜੀ ਜਿਹੜੇ ਤੇ ਅੱਜ ਆਏ ਆ ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੂੰ ਅਸ਼ਵਾਸ਼ਣ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਪਰਪਾਈ ਕਰਵਾ ਸਕਦੇ ਆ ਅਸੀਂ ਇਹਨਾਂ ਨੂੰ ਕਹਾਂ ਜੀ ਆਪਣੇ ਬਿਆਨ ਦਰਜ ਕਰਵਾਓ ਅਸੀਂ ਪਰਚੇ ਦਰਜ ਕਰਦੇ ਆ ਤੇ ਉਹ ਅਸੀਂ ਇਸ ਜੀ ਦੇ ਵਚਨ ਮੰਨਦੇ ਆ ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ ਇਹਨੇ ਨੇ ਪੈਸੇ 40 40 50 50 ਲੱਖ ਰੁਪਈਆ ਲਾ ਕੇ ਬਾਹਰ ਫਿਰ ਟਕੇ ਡੇ ਡੇ ਖਾ ਕੇ ਉੱਥੇ ਪਹੁੰਚਦੇ ਆ ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ ਇੱਥੋਂ ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ ਤੇ ਮੈਂ ਤੇ ਇਹੋ ਬੇਨਤੀ ਕਰੂੰਗਾ ਇੱਥੇ ਵੀ ਸਾਰਾ ਕੁਝ ਹੈਗਾ ਆ ਆਪਣੀ ਮਿਹਨਤ ਕਰੋ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਓ ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ ਦਪੋਰ ਦੇ ਜਿਹੜੇ ਨੌਜਵਾਨ ਉਹਨਾਂ ਦੇ ਮਾਪ ਨੂੰ ਕਿਤੇ ਨਾ ਕੀਤਾ ਜਿਹੜੇ এজੰਟਾਂ ਤੋਂ ਡਰਦੇ ਆ ਰਿਪੋਰਟ ਦੋ ਦੋ ਉਤਰੋਂ ਦੇ ਨੇ ਉਹਨਾਂ ਬਾਰੇ ਕੀ ਕਰੀਏ ਨਹੀਂ ਜੀ ਨਹੀਂ ਡਰਨ ਵਾਲੀ ਕੋਈ ਗੱਲ ਨਹੀਂ ਤੁਸੀਂ ਮੈਂ ਬੇਖੌਫ ਹੋ ਕੇ ਆਪਣੇ ਬਿਆਨ ਲਿਖਾਉਣ ਹਈ ਉਹਨਾਂ ਨੂੰ ਉਹਨਾਂ ਦੇ ਵਚਨਬੰਦ ਆਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਹਵਾ ਦਿਵਾਵਾਂਗੇ ਤੇ ਜੋ ਵੀ ਉਹਨਾਂ ਦਾ ਉਹਨਾਂ ਕੋਲ ਲਖਾਇਆ ਜੋ ਵੀ ਉਹਨਾਂ ਦੇ ਪੈਸਿਆਂ ਦੀ ਪਰਪਾਈ ਕਰਵਾਵਾਂਗੇ ਉਹਨਾਂ ਦੀ ਇੱਥੇ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ ਪ੍ਰਸ਼ਾਸਨ ਉਹਨਾਂ ਦੇ ਨਾਲ ਆ ਤੇ ਫਿਰ ਲੜਨ ਵਾਲਾ ਤੇ ਕੋ ਖਾਤਾ ਹੀ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ ਕਿ ਅੱਜ ਆਏ ਤੁਹਾਨੂੰ ਅੱਜ ਹੱਥਗੜੀਆਂ ਨਾਲ ਬੰਨ ਕੇ ਦਿੰਦਾਗੇ ਕਿ ਕਿੱਦਾਂ ਲੰਨਾਂਗੇ ਹਾਂਜੀ ਹੱਥਗੜੀਆਂ ਹੀ ਪੈਰਾਂ ਨੂੰ ਵੀ ਹੱਥਗੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਹਾਂਜੀ ਤੇ ਤੁਸੀਂ ਗਏ ਕਿੱਥੇ ਸੀਗੇ ਡੌਂਕੀ ਗਈਆਂ ਸੀ ਡੌਂਕੀ ਕਿੱਦਾਂ ਕਿੱਦਾਂ ਲੱਗੀ ਲੱਗੀ ਜੀ ਪਨਾਮਾ ਤਾਂ ਨਹੀਂ ਡੌਂਕੀ ਲੱਗੀ ਜੰਗਲ ਰਾਹੀਂ ਅੱਛਾ ਜੀ ਹਾਂਜੀ ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਰੂਰਤਾਂ ਨੂੰ ਛੱਡ ਕੇ ਜਾਈ ਹੋ ਕਿੰਨੇ ਘੰਟੇ ਲੱਗੇ ਉਹ ਨਾਲੇ ਸਫ਼ਰ ਦਾ 66 ਘੰਟੇ ਲੱਗੇ ਅਰੇ ਦੁਕਾਨੋਂ ਸਿਰਫ ਇੱਕ ਲੇਸ ਮਿਲਦੀ ਐ ਵਿੱਚ ਤੇ ਵਿੱਚੋਂ ਥੋੜੇ ਮਟਰੀ ਜਈ ਅਤੇ ਪਾਣੀ ਤੁਹਾਨੂੰ ਕਿੱਥੋਂ ਮੜਿਆ ਗਿਆ ਸੀ ਤੇ ਤੇਜਵਾਨਾ ਬਾਰਡਰ ਤੋਂ ਹਾਂਜੀ ਇਹ ਹੁਣ ਤੁਹਾਨੂੰ ਸਾਰੇ ਹੀ ਜਿੰਨੇ ਵੀ ਆਏ ਹੋ ਹਾਂਜੀ ਸਾਰੇ ਕੈਂਪ ਤੋਂ ਹੀ ਆਏ ਹਾਂ ਚੌਂਕੀ ਆਏ ਸੀ ਪਿੱਛੇ ਕਿੰਨੇ ਖੋਰ ਹੈ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ ਚਾਰ-ਪੰਜ ਸੌ ਬੰਦਾ ਜੀ ਕਿੰਨਾ ਦੀ ਜ਼ਿੰਦਗੀ ਸੀ ਜੀ ਰਹੀ ਜਿਹੜੇ ਜਿਹੜੀ ਚੌਂਕੀ ਲਾ ਕੇ ਗਏ ਸੀ ਕਿੰਨਾ ਜੀ ਬਹੁਤ ਮਾੜੀ ਜ਼ਿੰਦਗੀ ਸੀ ਜੀ ਹਾਂ ਜੀ ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਐ ਐਸੀ ਚੱਲਦਾ ਮਾੜੇ ਤਰਪਾਲ ਜੀ ਵਾਲੇ ਪਤਲਾ ਜਾ ਪਰ ਉਹ ਲੈ ਕੇ ਸੌਣਾ ਪੈਂਦਾ ਬਹੁਤ ਠੰਡੇ ਹੱਥੀ ਜੀ ਖਾਣ ਨੂੰ ਵੀ ਦਿੰਦੇ ਨਹੀਂ ਕੁਝ ਵੀ ਲੈ ਸੇ ਦਿੰਦੇ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹਾ ਚੌਲ ਦਿੰਦੇ ਆ ਬਸ ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਮੇਰੇ ਇਹ ਹੀ ਜਣਾ ਕਹਿੰਦਾ ਸਹੀ ਢੰਗ ਨਾਲ ਜਾਣਾ ਚਾਹੀਦਾ ਓਦਾਂ ਗਲਤ ਢੰਗ ਨਾਲ ਕਿ ਲੱਗੇ ਜਾਣਾ ਬਹੁਤ ਔਖਾ ਸੁਣਨ ਦੇ ਵਿੱਚ ਐ ਕਿ ਤੁਹਾਡੀ ਜਿਹੜੀ 5 ਕਿੱਲੇ ਦੀ ਕਰੀਮ ਜਿਹੜੀ ਪਹਿਲੀ ਦੀ ਹੈ ਜਿਹੜੀ ਤੁਹਾਡੀ ਆਪਣੇ ਨਾਲ ਹਾਂ ਜੀ ਹਾਂ ਜ ਹੀ ਮੰਗ ਕਰਦੇ ਹੋ ਪ੍ਰਸ਼ਾਸਨ ਸਾਜਣਾ ਜੀ ਮੰਗਾ ਤੇ ਸਾਡੀ ਪੈਲੀ ਛੜਾਈ ਜਾਵੇ ਹਾਂ ਆਜਾਓ ਜਿਹੜੇ ਅੱਜ ਪਾਕਨ ਦੇ ਨੌਜਵਾਨ ਆਏ ਆ ਇਹਨਾਂ ਬੋਟ ਰੋਕੇ ਜਿਹੜੇ ਗੈਰ ਕਾਨੂੰਨੀ ਟੰਗ ਨਾਮ ਦੇ ਕਰ ਰਹੇ ਇਸ ਨੂੰ ਪਰਵਾਦੇ ਹਵਾਲੇ ਕੀਤਾ ਜਿਹੜੇ ਹੋਰ ਵੀ ਕੀ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ ਉਹਨਾਂ ਨੌਜਵਾਨਾਂ ਦਾ ਕੀ ਕਹਿਣਾ ਚਾਹੁੰਦੇ ਦਿਖੋ ਜੀ ਜਿਹੜੇ ਤੇ ਅੱਜ ਆਏ ਆ ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੂੰ ਅੱਗੇ ਕਰੋ ਉੱਡ ਕੇ ਆਏ ਨੇ ਅੱਜ ਜਿਹੜਾ ਲਾਸਟ ਨਾਈਟ ਅਮਰੀਕਾ ਤੋਂ ਰਿਪੋਰਟ ਕਰਕੇ ਅੰਮ੍ਰਿਤਸਰ 에어ਪੋਰਟ ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ ਉਹ shearford district ਦੇ 10 ਸੀਗੇ ਦਿਨਾਂ ਵਿੱਚੋਂ 5 ਟਾਂਡੇ ਹਲਕੇ ਦੇ ਸੀਗੇ ਜਿਨ੍ਹਾਂ ਦੇ ਨਾਮ ਦਲਜੀਤ ਸਿੰਘ ਹਰਮਨਪ੍ਰੀਤ ਹਰਪ੍ਰੀਤ ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਉਹ ਇਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੀਕੂ ਬਣ ਕਰਦੇ। ਨਾਲ ਹੀ ਅਸੀਂ ਹਦਾਇਤ ਕੀਤੀ ਹੈ ਕਿ ਭਾਈ 5 ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ ਤਾਂ ਕਿ ਪੰਜਾਬ ਗਵਰਨਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ ਉਹਨਾਂ ਨੇ ਸਖਤੀ ਚ ਇਹ ਗੱਲ ਨੂੰ ਲਾਗੂ ਕਰਨ ਲਈ ਤਾਂ ਬੜੀ ਸੀਰੀਅਸ ਗੱਲ ਲਈ ਆ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ ਉਹ ਖੱਜੂ ਖੁਜਾਰ ਹੋਏ ਆ ਪਤਕਿਸਮਤੀ ਕੀ ਕੈਲੋ ਪੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਕਤਰਾ ਕਰਦੇ ਆ ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹੇ ਹੱਲੇ ਕੀ ਹਰਿਆਣੇ ਦੇ ਸੀਗੇ ਗੁਜਰਾਤ ਦੇ ਸੀਗੇ ਹੋਰ ਵੀ ਕਈ ਸੂਬਿਆਂ ਦੇ ਸੀ ਬੱਚੇ ਸੀਗੇ ਪ੍ਰਮਾਤਮਾ ਦੀ ਕਿਰਪਾ ਕੀ ਇਹ ਸੁਖਸ਼ਵੀਲੀ ਆਪਣੇ ਘਰੇ ਆ ਗਏ ਨੇ ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ ਚਾਰ ਖੇਤ ਲਖਾਲੇ ਸੀ ਏਜੰਟ ਨੇ ਇਹਨਾਂ ਕੋਲ ਦੇਦੀ ਕੀਮਤ ਕਟੋ-ਕਟ ਵੀ 1 ਕਰੋੜ ਦੇ ਕਰੀਬ ਆ ਤੇ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ ਅਸੀਂ ਉਹਨੂੰ ਸਖਤੀ ਦੇ ਨਾਲ ਨਿਜਠਾਂਗੇ ਟਰਾਈ ਕਰਾਂਗੇ ਕਿ ਇਹ ਬੱਚਿਆਂ ਦੇ ਜਿਹੜੇ ਲਾਸ ਹੈਗੀ ਆ ਉਹਦੀ ਪਰਵਾਹੀ ਕੀਤੀ ਜਾਵੇ ਆਉਣ ਵਾਲੀ ਸੈਸ਼ਨ ਵਿੱਚ ਇਹਨਾਂ ਦੇ ਪ੍ਰੈਜੈਂਟਾ ਦੇ ਉੱਤੇ ਲਾਗੂ ਪਾਈ ਜਾਏਗੀ ਬਿਲਕੁਲ ਜੀ ਬਿਲਕੁਲ ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਜਿੱਥੇ-ਜਿੱਥੇ ਦੇ ਜਿੱਥੋਂ-ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਠਾਣੇ ਲੱਗਦੇ ਅਸੀਂ ਐਫ ਆਈ ਆਰ ਉੱਤੇ ਦਰਜ ਕਰਾਂਗੇ ਜਿਸ ਤਰ੍ਹਾਂ ਐਮ ਐਲ ਆ ਸਰ ਇਹਨਾਂ ਬੱਚਿਆਂ ਦੀ ਹੈ ਪੈਸੇ ਘੱਟ-ਘੱਟ 40 ਤੋਂ 50 ਲੱਖ ਰੁਪਏ ਦੇ ਕੇ ਪਹੁੰਚੇ ਹੋਤੇ ਪਰ ਫਿਰ ਵੀ ਉਹ ਏਜੰਟ ਜਿਹੜੇ ਆ ਹਾਲ ਤੱਕ ਇਹ ਗੱਲਬਾਤ ਵੀ ਕਈਆਂ ਨੇ ਕੀਤੀ ਪਰ ਉਹ ਟਾਣਾ ਨਹੀਂ ਕਰ ਰਹੇ ਕਿ ਅਸੀਂ ਪੈਸੇ ਮੋੜਾਂਗੇ ਇਸ ਵਿੱਚ ਕੀ ਤੁਸੀਂ ਦਿਖਦੇ ਹੋ ਮੋੜਾਵਾਂਗੇ ਜੀ ਪ੍ਰਾਪਰਟੀਆਂ ਜ਼ਬਤ ਕਰਾਂਗੇ ਇਹਨਾਂ ਦੀ ਪੈਸੇ ਦੇਖੋ ਗਵਰਨਮੈਂਟ 100% ਕਲੀਅਰ ਨੀਅਤਨਾ ਹੈ कि ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ ਉਹਨਾਂ ਦੇ ਜਿੰਨਾ ਲੋ ਸੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਪਰਵਾਹੀ ਕਰਵਾਈ ਨਾth ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਮੇਰੇ ਬੇਟ ਏਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ ਉਹ ਉਹਦੇ ਹੀ ਕਹਿ ਦਿੰਦੇ ਜੀ ਸਿੱਧੀ ਫਲਾਈਟ ਕਰਾਵਾਂਗੇ ਉਹ ਇਸ ਝੱਟ ਸੇ ਫਸ ਜਾਂਦੇ ਇਹਨਾਂ ਦੇ ਦਸਨ ਮਤਾਬਤ ਡੌਕੀਆਂ ਵੀ ਲੱਗਦੀਆਂ ਕਈ ਤਾਂ ਕਈ ਇਸ ਜਹਾਨੋਂ ਹੀ ਚਲੇ ਗਏ ਉੱਥੇ ਕਿਉਂਕਿ ਜਿਹੜੀ ਜਿਹੜਾ ਖਾੜ ਦੇ ਚ ਜਿੱਕ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ ਜਿਹੜੇ ਡੌਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕੱਢਦੇ ਉੱਤੇ ਹੀ ਅ ਜਿੱਦਾਂ ਛੱਡ ਜਾਂਦੇ ਆ ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਛਾ ਦੇਖੇ ਆ ਕਈ ਪਿੰਜਰ ਦੇਖੇ ਉੱਥੇ ਪਏ ਕਈ ਅੰਡਾਂ ਦਾ ਕਹਿਣਾ ਹੈ ਕਿ ਸਾਡਾ ਹੀ ਗੱਲਬਾਤ ਜਿਹੜੀ ਹੋਈ ਸੀਗੀ ਬਾੜ-ਬਾੜ ਦਾ ਕੋਈ ਇਹਦੇ ਤੇ ਬੜੀ ਗੰਭੀਰ ਆ ਰੋ ਸੋਚ ਰਹੀ ਕਿ ਇਹਨਾਂ ਦੀ ਪਹਿਲਾਂ ਪਰਵਾਹੀ ਕਰਵਾਈ ਜਾਵੇ ਬਾਅਦ ਚ ਇਹਨਾਂ ਦੇ ਭਵਿਕ ਬਾਰੇ ਵੀ ਸੋਚਿਆ ਜਾਵੇ ਮਤਲਬ ਸਭ ਜਿਹੜਾ ਦੂਸਰਾ ਹਮ ਲਗਾ ਜਹਾਜ਼ ਜਿਹੜਾ ਹੈ ਹਮ ਸਪਲੈਟ ਹੋਇਆ ਹੈ ਇਹ ਬਈ ਜੇਕਰ ਤੁਸੀਂ ਅੱਜ ਆਏ ਹੋ ਤਾਂ ਨੂੰ ਅੱਜ ਹੱਥਗੜੀਆਂ ਇਹਨਾਂ ਨੂੰ ਬੰਨ ਕੇ ਦਿੰਦਾਂਗੇ ਕਿ ਕਿੱਦਾਂ ਲੈਣਾ ਹੈ ਹਾਂ ਜੀ ਹੱਥਗੜੀਆਂ ਹੀ ਪੈਰਾਂ ਨੂੰ ਵੀ ਹੱਥਗੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ